ਖਾਤਰ ਸ਼ਹੀਦ ਹੋਣ ਵਾਲੇ ਸਰਦਾਰ ਬੇਅੰਤ ਸਿੰਘ ਦੇ ਸੁਪੁੱਤਰ ਸਰਦਾਰ ਸਰਬਜੀਤ ਸਿੰਘ ਖਾਲਸਾ ਨੂੰ ਆਪਣਾ ਕੀਮਤੀ ਵੋਟ ਪਾ ਕੇ ਕਾਮਯਾਬ ਕਰੋ। ਹੁਣ ਵਕਤ ਸੰਭਾਲੋ, ਇੱਕ ਇੱਕ ਵੋਟ ਗੰਨਾ ਕਿਸਾਨ ਚੋਣ ਨਿਸ਼ਾਨ ਤੇ ਪਾਓ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਤਸਵੀਰ ਲੱਗੀ ਆ। ਸ਼ਹੀਦ ਭਾਈ ਬੇਅੰਤ ਸਿੰਘ ਦਾ ਜ਼ਿਕਰ ਕਰ ਰਹੇ ਆ, ਸ਼ਹੀਦ ਭਾਈ ਸਤਵੰਤ ਸਿੰਘ ਦਾ ਜ਼ਿਕਰ ਕਰ ਰਹੇ ਆ, ਕੇਹਰ ਸਿੰਘ ਦਾ ਜ਼ਿਕਰ ਕਰ ਰਹੇ ਆ।
ਮੈਨੂੰ ਤਾਂ ਸਮਝ ਨਹੀਂ ਆਉਂਦਾ ਜੀ, ਅਸੀਂ ਕਿਸੇ ਦੇ ਤੇਲ ਨਹੀਂ ਪਵਾਉਂਦੇ, ਕਿਸੇ ਨੂੰ ਬੁਲਾਉਂਦੇ ਨਹੀਂ ਜ਼ਿਆਦਾ, ਮਤਲਬ ਐਵੇਂ ਅਸੀਂ ਸਿਰਫ ਉਹੀ ਰੂਟ ਰੱਖਦੇ ਆਪਣਾ। ਪਿੰਡਾਂ ਦਾ ਇੰਨਾ ਉਤਸ਼ਾਹ ਹੈ ਸੰਗਤ ਦਾ, ਪਤਾ ਹੀ ਨਹੀਂ ਲੱਗਦਾ ਜੀ ਕਿੱਥੋਂ ਆ ਜਾਂਦੇ ਆ।
ਆਪ ਮੁਹਾਰੇ ਆ ਸਾਰਾ, ਮੈਂ ਵੀ ਰਾਮ ਸਿੰਘ ਨਾਲ ਗੱਲ ਕਰ ਰਿਹਾ, ਆਪ ਮੁਹਾਰੇ ਇਕੱਠ ਹੈ।
ਮੁਹਾਰੇ ਇਕੱਠ ਹੈ ਜੀ, ਇੰਨਾ ਪਿਆਰ ਹੈ। ਮੇਰੇ ਕੋਲ ਇਹ ਤਾਂ ਲਫ਼ਜ਼ ਨਹੀਂ ਹੈ ਬਈ ਇਹਨਾਂ ਨੂੰ ਮੈਂ ਕਹਾਂ ਕੀ।
ਤੇ 15-15 ਪਿੰਡਾਂ ਦਾ ਜਿਹੜਾ ਜ਼ੋਨ ਆ, ਉਹਦੇ 'ਚ ਅਸੀਂ ਇਹ ਕੀਤਾ ਹੈ ਕਿ ਭਾਈ ਸਰਬਜੀਤ ਸਿੰਘ ਨੂੰ ਫੰਡ ਦੇ ਸਕੀਏ ਜਾਂ ਨਾ ਦੇ ਸਕੀਏ, ਪਰ ਅਸੀਂ ਇੱਕ ਵੀ ਝੰਡਾ, ਇੱਕ ਵੀ ਪੰਪਲੇਟ ਉਹਨਾਂ ਤੋਂ ਨਹੀਂ ਮੰਗਣਾ। ਅਸੀਂ ਟੋਟਲ ਸਮੱਗਰੀ ਆਪਣੀ ਛਪਵਾ ਕੇ, ਟੋਟਲ ਗੱਡੀਆਂ, ਮੋਟਰਸਾਈਕਲ ਦਿਨ ਰਾਤ ਇੱਕ ਕਰਕੇ ਅਸੀਂ ਭਾਈ ਸਰਬਜੀਤ ਸਿੰਘ ਦਾ ਪ੍ਰਚਾਰ ਕਰ ਰਹੇ ਹਾਂ।
ਚੜ੍ਹਦੀ ਕਲਾ ਸਰਬਜੀਤ ਕਹਿੰਦੀ।
ਸਰਬਜੀਤ ਨੂੰ ਪਾਉਣੀ ਆ?
ਪੱਕਾ ਗੰਨੇ ਨੂੰ ਆਈ ਸਰਬਜੀਤ ਸਿੰਘ ਖਾਲਸਾ।
ਹਸਪਤਾਲ ਨੂੰ ਪਾਵਾਂ ਬਾਈ ਜਮਾ।
ਲੱਗਦਾ ਇਸ ਵਾਰ ਅਕਾਲੀ, ਕਾਂਗਰਸੀ, aam aadmi party, ਸਰਬਜੀਤ ਸਿੰਘ ਮਲੋਆ ਜਾਂ ਬੀਜੇਪੀ?
ਕਿਵੇਂ ਵੀ ਇਹ ਗੰਨੇ ਨੂੰ ਪਾਵਾਂਗੇ।
ਸੰਧੂ ਖੁਰਦ ਜੀ।
ਕਿੱਧਰਲੇ ਪਾਸੇ ਭੁਗਤ ਰਹੀਆਂ ਵੋਟਾਂ ਐਤਕੀ ਸੰਧੂ ਖੁਰਦ ਦੀਆਂ?
ਪੈਣੀਆਂ ਸਰ, ਹਾਂ, ਸਾਰੇ ਲਾਈਨ।
ਕੀ ਲੱਗਦਾ ਸਰਬਜੀਤ ਵਾਲੇ ਪਾਸੇ ਝੁਕਾਅ ਕੀ ਲੱਗਦਾ?
ਪੂਰਾ ਲੱਗਦਾ ਜੀ, ਫੁੱਲ ਆਈ ਹਾਂ।
4 ਦਹਾਕੇ ਹੋ ਗਏ ਆ, 40 ਸਾਲ ਹੋ ਗਏ ਆ ਦਰਬਾਰ ਸਾਹਿਬ ਤੇ, ਅਕਾਲ ਤਖਤ ਸਾਹਿਬ ਤੇ ਹਮਲਾ ਕੀਤੇ ਨੂੰ ਉਹ ਜ਼ਾਲਮ ਸਰਕਾਰ ਵੱਲੋਂ, ਤੇ 40 ਸਾਲਾਂ ਬਾਅਦ ਇਹ ਜਿਹੜਾ ਇਤਿਹਾਸ ਦੁਹਰਾਉਣ ਜਾ ਰਹੇ ਹੋ, ਕੀ ਲੱਗਦਾ ਸਰਬਜੀਤ ਸਿੰਘ ਮਲੋਆ ਇਹ ਸੀਟ ਕੱਢ ਜਾਣ?
ਜਿੱਤ ਤੋਂ ਬਗੈਰ ਵੀ ਅਸੀਂ 24 ਘੰਟੇ ਨਾਲ ਹਾਂ, ਜਿੱਤ ਤੋਂ ਬਾਅਦ ਵੀ ਨਾਲ ਹਾਂ। ਅਸੀਂ ਟੁੱਟਣ ਵਾਲੇ ਅਸੀਂ ਹਾਂ ਨਹੀਂ ਇਸ ਇਤਿਹਾਸ ਤੋਂ।
ਦੇਖੋ, 40 ਸਾਲ ਹੋ ਗਏ ਨੇ ਜੀ ਅੰਮ੍ਰਿਤਸਰ ਸਰਦਾਰ ਬੇਅੰਤ ਸਿੰਘ ਨੇ ਕੁਰਬਾਨੀ ਦਿੱਤੀ ਆ। ਦੇਖੋ, ਆਪਦੇ ਬੱਚੇ ਨਹੀਂ ਵੇਖੇ, ਪਰਿਵਾਰ ਨਹੀਂ ਵੇਖਿਆ, ਬੱਚਿਆਂ ਦਾ ਮੋਹ ਛੱਡਿਆ। ਕਿੱਡੀ ਵੱਡੀ ਪੋਸਟ ਸੀਗੀ, ਕਿੱਡੀ ਵੱਡੀ ਪੋਸਟ ਸੀਗੀ, ਐਡੀ ਵੱਡੀ ਪੋਸਟ ਛੱਡਣੀ। ਕੋਈ ਕਿਸੇ ਨੂੰ ਚਪੜਾਸੀ ਨੌਕਰੀ ਮਿਲਦੀ ਹੈ, ਚਪੜਾਸੀ ਨੌਕਰੀ ਛੱਡਦਾ ਅਗਲਾ। ਤੇ ਅੱਜ ਇਹਨਾਂ ਨੂੰ ਲੋਕਾਂ ਤੋਂ ਵੋਟਾਂ ਮੰਗਣ ਦੀ ਕੀ ਲੋੜ ਸੀਗੀ? ਇਹ ਤਾਂ ਵੱਡੇ ਆਫੀਸਰ ਹੁੰਦੇ।
ਇਹ ਅਸੀਂ ਸਿਰਫ ਪਿੰਡਾਂ ਦਾ ਤੂਫਾਨੀ ਦੌਰਾ ਰੱਖਿਆ ਸੀ, ਕਿਉਂਕਿ ਸਾਡੇ ਸਿਰਫ 10 ਪਿੰਡਾਂ ਦਾ ਤੂਫਾਨੀ ਦੌਰਾ ਇਹ, ਤੇ ਸਾਨੂੰ ਇਹ ਸੀ ਵੀ ਅਸੀਂ ਇਕੱਠ ਇੰਨੇ ਪਿੰਡਾਂ 'ਚ ਕੀ ਕਰਾਂਗੇ, ਆਪਾਂ ਭਾਈ ਸਾਹਿਬ ਦੇ ਨਾਲ ਚਾਰ ਗੱਡੀਆਂ ਲੈ ਕੇ ਪਿੰਡ ਪਿੰਡ ਦੌਰਾ ਕਰ ਲਈਏ। ਪਰ ਇਹ ਦੌਰਾ ਅੱਜ ਇੱਕ ਬੜੇ ਵੱਡੇ ਰੋਡ ਸ਼ੋਅ ਦਾ ਰੂਪ ਧਾਰਨ ਕਰ ਗਿਆ, ਤੇ ਜਿਹੜਾ ਪ੍ਰਸ਼ਾਸਨ ਹੈ ਉਹ ਇਸ ਚੀਜ਼ ਤੇ ਸਾਨੂੰ ਬੜਾ ਹੁਣ ਇਸ ਤਰ੍ਹਾਂ ਪ੍ਰੈਸ਼ਰ ਕਰੀ ਜਾ ਰਿਹਾ ਹੈ ਕਿ ਰਾਮਪੁਰਾ ਫੂਲ ਦੇ ਵਿੱਚ ਸੀਐਮ ਸਾਹਿਬ ਦਾ ਰੋਡ ਸ਼ੋਅ ਆ ਰਿਹਾ, ਉਹਨਾਂ ਦੇ ਨਾਲ ਇਕੱਠ ਬਹੁਤ ਘੱਟ ਹੈ, ਉਹਨਾਂ ਦਾ ਤਮਾਸ਼ਾ ਬਣ ਰਿਹਾ, ਤੇ ਜਿਹੜਾ ਆਹ ਰੋਡ ਸ਼ੋਅ ਜਾ ਰਿਹਾ ਉਹ ਕਿਸੇ ਨਾ ਕਿਸੇ ਤਰ੍ਹਾਂ ਸਾਨੂੰ ਰੋਕਣਾ ਚਾਹੁੰਦੇ ਆ।
ਸਾਨੂੰ ਵੋਟ ਪਾਊਗੀ 70 ਪੈਸੇ, ਉਹਨਾਂ ਨੂੰ ਪਊਗੀ 30 ਪੈਸੇ। ਅਸੀਂ ਕੋਈ ਜਿੱਤ ਦਾ ਜਸ਼ਨ ਨਹੀਂ ਮਨਾਉਣਾ, ਅਸੀਂ ਸਾਰੇ ਮੇਰੇ ਮੁੰਡਿਆਂ ਨੂੰ ਬੇਨਤੀ ਹੈ ਬਈ ਆਪਾਂ ਉਸ ਤੋਂ ਅਕਾਲ ਤਖਤ ਸਾਹਿਬ ਤੇ ਪਹਿਲੀ ਗੋਲੀ ਚੱਲੀ ਸੀ, ਆਪਾਂ ਕਾਲੀਆਂ ਪੱਗਾਂ ਬੰਨਣੀਆਂ ਜਾਂ ਖੱਟੀਆਂ ਜਾਂ ਕਾਲੀਆਂ, ਬਸ। ਕੋਈ ਖੁਸ਼ੀ ਨਹੀਂ ਮਨਾਉਣੀ, ਕੋਈ ਬੰਬ ਨਹੀਂ ਚਲਾਉਣੇ, ਕੋਈ ਢੋਲੀ ਨਹੀਂ, ਕੋਈ ਪਟਾਕੇ ਨਹੀਂ, ਕੋਈ ਲੱਡੂ ਨਹੀਂ। 6 ਤਰੀਕ ਤੋਂ ਬਾਅਦ ਕਰਾਂਗੇ ਜੋ ਕਰਾਂਗੇ।
ਜੇ ਤਾਂ ਮੈਂ ਕਹਿੰਦਾ ਜੇ ਕੋਈ ਸਿੱਖ ਦਾ ਪੁੱਤ ਹੀ ਨਾ ਹੋਇਆ ਤਾਂ ਭਾਵੇਂ ਦੂਜੇ ਪਾਸੇ ਤੁਰ ਜੇ। ਮੈਂ ਤਾਂ ਇਹ ਕਹਿੰਦਾ ਸਿੱਖ ਕੌਮ ਨੂੰ ਅਣਖ ਨਾਲ ਜਿਉਣਾ ਚਾਹੀਦਾ, ਜਿਨ੍ਹਾਂ ਨੇ ਪੱਗ ਲਾਹ ਕੇ ਸਾਡੀ ਲਹੀ ਵੀ ਪੱਗ ਨੂੰ ਦੁਬਾਰੇ ਧੋਈ ਹੈ।
ਫਰੀਦਕੋਟ ਦੇ ਪਿੰਡਾਂ ਦੇ ਵਿੱਚ ਆ, ਹਲਕਾ ਫਰੀਦਕੋਟ ਆ ਇੱਥੇ, ਤੇ ਸਾਡੇ ਨਾਲ ਇੱਥੇ ਵੀਰ ਕੋ ਜੁੜੇ ਹੈਗੇ ਆ ਢਪਾਲੀ ਸਾਹਿਬ। ਆ ਪੂਰਾ ਨਾਮ ਪੁੱਛਦੇ ਆ, ਗੁਰਫਤਿਹ ਸਾਂਝ ਕਰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਢਪਾਲੀ ਸਾਹਿਬ, ਇੱਕ ਵਾਰੀ ਪੂਰਾ ਨਾਮ ਦੱਸ ਦਿਓ।
ਹਾਂਜੀ, ਮੈਂ ਰਾਮ ਸਿੰਘ ਢਪਾਲੀ ਤੋਂ ਬੇਨਤੀ ਕਰਦਾ ਤੇ
ਕਿਵੇਂ ਚੱਲ ਰਿਹਾ ਪ੍ਰਚਾਰ ਵੀਰ ਸਰਬਜੀਤ ਸਿੰਘ ਮਲੋਆ?
ਪ੍ਰਚਾਰ ਦੇਖੋ ਜੀ, ਅਸੀਂ ਸਾਡਾ ਹਲਕਾ ਵਿਧਾਨ ਸਭਾ ਹਲਕਾ ਸਾਡਾ ਰਾਮਪੁਰਾ ਫੂਲ ਪੈਂਦਾ ਹੈ। 9 ਹਲਕੇ ਆ ਪੂਰੇ ਫਰੀਦਕੋਟ ਹਲਕੇ ਦੇ ਵਿੱਚ। ਸਾਡੇ ਰਾਮਪੁਰਾ ਫੂਲ ਹਲਕੇ ਦੇ ਵਿੱਚ 44 ਪਿੰਡ ਹੈ ਤੇ ਅਸੀਂ ਪਹਿਲੇ ਦਿਨ ਤੋਂ ਇਹ ਗੱਲ ਸ਼ੁਰੂ ਕੀਤੀ ਆ ਵੀ 44 ਪਿੰਡਾਂ ਦੀ ਅਸੀਂ ਇੱਕ ਮੀਟਿੰਗ ਰੱਖ ਕੇ ਸਮੁੱਚਾ ਰਾਮਪੁਰਾ ਫੂਲ ਵਿਧਾਨ ਸਭਾ ਹਲਕਾ ਨੂੰ 3 ਹਿੱਸਿਆਂ 'ਚ ਵੰਡ ਲਿਆ। 3 ਜ਼ੋਨ ਅਸੀਂ ਆਪਣੇ ਆਪ ਬਣਾ ਲਏ ਆ। 15 15 14 14 ਪਿੰਡਾਂ ਦੇ ਜ਼ੋਨ ਬਣੇ ਆ ਤੇ 15 15 ਪਿੰਡਾਂ ਦਾ ਜਿਹੜਾ ਜ਼ੋਨ ਆ ਉਹਦੇ 'ਚ ਅਸੀਂ ਇਹ ਕੀਤਾ ਹੈ ਕਿ ਭਾਈ ਸਰਬਜੀਤ ਸਿੰਘ ਨੂੰ ਫੰਡ ਦੇ ਸਕੀਏ ਜਾਂ ਨਾ ਦੇ ਸਕੀਏ, ਪਰ ਅਸੀਂ ਇੱਕ ਵੀ ਝੰਡਾ, ਇੱਕ ਵੀ ਪੰਪਲੇਟ ਉਹਨਾਂ ਤੋਂ ਨਹੀਂ ਮੰਗਣਾ। ਅਸੀਂ ਟੋਟਲ ਸਮੱਗਰੀ ਆਪਣੀ ਛਪਵਾ ਕੇ, ਟੋਟਲ ਗੱਡੀਆਂ, ਮੋਟਰਸਾਈਕਲ ਦਿਨ ਰਾਤ ਇੱਕ ਕਰਕੇ ਅਸੀਂ ਭਾਈ ਸਰਬਜੀਤ ਸਿੰਘ ਦਾ ਪ੍ਰਚਾਰ ਕਰ ਰਹੇ ਹਾਂ। ਤੇ ਸਾਡੇ ਪਿੰਡਾਂ 'ਚ ਮੇਰਾ ਢਪਾਲੀ ਪਿੰਡ ਨਾਲ ਹੀ ਇੱਥੋਂ ਤੀਜਾ ਪਿੰਡ ਆਪਾਂ ਜਾਣਾ ਹੈ, ਉੱਥੇ ਪ੍ਰਸ਼ਾਦਾ ਪਾਣੀ ਛਕਾਂਗੇ। ਇਹ ਫੈਸਲੇ ਹੋ ਚੁੱਕੇ ਆ ਵੀ ਅਕਾਲੀ ਦਲ ਨੇ ਸਪੈਸ਼ਲ ਆਪਣੇ ਘਰਾਂ ਦੇ ਵਿੱਚ ਬੁਲਾ ਕੇ ਬੀਬੀ ਜੀ ਨੂੰ ਸਨਮਾਨਿਤ ਕੀਤਾ ਹੈ, ਉਹਨਾਂ ਨੂੰ ਫੰਡ ਦਿੱਤਾ ਹੈ ਤੇ ਕਾਂਗਰਸ ਵਾਲਿਆਂ ਨੇ ਤੇ ਅਕਾਲੀ ਦਲ ਨੇ ਫਾਈਨਲ ਕਰ ਦਿੱਤਾ ਵੀ ਅਸੀਂ ਢਪਾਲੀ ਦੇ ਵਿੱਚ ਆਪਣਾ ਪੋਲਿੰਗ ਬੂਥ ਨਹੀਂ ਲਾਵਾਂਗੇ।
ਢਪਾਲੀ ਪਿੰਡ 'ਚ ਹੋਰ ਕੋਈ ਪੋਲਿੰਗ ਬੂਥ ਨਹੀਂ ਲੱਗੂ?
ਇੱਕੋ ਹੀ ਪੋਲਿੰਗ ਬੂਥ ਲੱਗੂਗਾ। ਬਾਕੀ ਰਹਿ ਗਈ ਮੌਜੂਦਾ ਧਿਰ ਜਿਹੜੀ ਆਪ ਪਾਰਟੀ ਹੈ, ਉਹਨਾਂ ਦੀ ਮਰਜ਼ੀ ਹੈ ਕੁਛ ਲਾਉਂਦੇ ਆ ਜਾਂ ਨਹੀਂ ਲਾਉਂਦੇ, ਪਰ ਵੋਟ ਹੈ ਜਿਹੜੀ ਹਰ ਇੱਕ ਬੰਦਾ ਇਹ ਕਹਿੰਦਾ ਵੀ ਇਸ ਵਾਰੀ ਪਾਰਟੀ ਪਾਸੇ ਅਸੀਂ ਵੋਟ ਪੰਥ ਨੂੰ ਪਾਉਣੀ ਹੈ।
ਵੈਸੇ ਫਰੀਦਕੋਟ ਕਿਹੜੇ ਪਾਸੇ ਜਾ ਰਿਹਾ ਲੱਗਦਾ ਤੁਹਾਨੂੰ?
ਸਾਨੂੰ ਤਾਂ ਇਸ ਤਰ੍ਹਾਂ ਵੀ 70% ਤੇ ਸਾਡੀ ਜਿਹੜੀ ਗੱਲ ਖੜੀ ਹੈ ਵੀ ਜਿੱਤ ਤਾਂ ਸਾਡੀ ਪੱਕੀ ਹੈ। ਸਾਡੀ ਤਾਂ ਕੋਸ਼ਿਸ਼ ਇਹ ਹੈ ਕਿ ਹੁਣ ਅਸੀਂ ਲੀਡ ਕਿੱਡੀ ਲੈ ਕੇ ਜਾਂਦੇ ਆ, ਅਸੀਂ ਲੀਡ ਤੇ ਖੜੇ ਆ।
ਨੌਜਵਾਨੀ ਦਾ ਉਤਸ਼ਾਹ ਕਿਵੇਂ ਇੱਧਰਲੇ ਪਾਸੇ?
ਬਹੁਤ ਵੱਡਾ ਜੀ। ਤੁਸੀਂ ਦੇਖੋ ਜਿਹੜਾ ਅੱਜ ਦਾ ਕਾਫਲਾ ਇਹ ਮਾਰਚ ਹੈ, ਰੋਡ ਸ਼ੋਅ ਬਣ ਗਿਆ, ਇਹ ਅਸੀਂ ਸਿਰਫ ਪਿੰਡਾਂ ਦਾ ਤੂਫਾਨੀ ਦੌਰਾ ਰੱਖਿਆ ਸੀ ਕਿਉਂਕਿ ਸਾਡੇ ਸਿਰਫ 10 ਪਿੰਡਾਂ ਦਾ ਤੂਫਾਨੀ ਦੌਰਾ ਇਹ, ਤੇ ਸਾਨੂੰ ਇਹ ਸੀ ਵੀ ਅਸੀਂ ਇਕੱਠ ਇੰਨੇ ਕੁ ਪਿੰਡਾਂ 'ਚ ਕੀ ਕਰਾਂਗੇ, ਆਪਾਂ ਭਾਈ ਸਾਹਿਬ ਦੇ ਨਾਲ 4 ਗੱਡੀਆਂ ਲੈ ਕੇ ਪਿੰਡ ਪਿੰਡ ਦੌਰਾ ਕਰ ਲਈਏ। ਪਰ ਇਹ ਦੌਰਾ ਅੱਜ ਇੱਕ ਬੜੇ ਵੱਡੇ ਰੋਡ ਸ਼ੋਅ ਦਾ ਰੂਪ ਧਾਰਨ ਕਰ ਗਿਆ ਤੇ ਜਿਹੜਾ ਪ੍ਰਸ਼ਾਸਨ ਹੈ ਉਹ ਇਸ ਚੀਜ਼ ਤੇ ਸਾਨੂੰ ਬੜਾ ਹੁਣ ਇਸ ਤਰ੍ਹਾਂ ਪ੍ਰੈਸ਼ਰ ਕਰੀ ਜਾ ਰਿਹਾ ਹੈ ਕਿ ਰਾਮਪੁਰਾ ਫੂਲ ਦੇ ਵਿੱਚ ਸੀਐਮ ਸਾਹਿਬ ਦਾ ਰੋਡ ਸ਼ੋਅ ਆ ਰਿਹਾ, ਉਹਨਾਂ ਦੇ ਨਾਲ ਇਕੱਠ ਬਹੁਤ ਘੱਟ ਹੈ, ਉਹਨਾਂ ਦਾ ਤਮਾਸ਼ਾ ਬਣ ਰਿਹਾ ਤੇ ਜਿਹੜਾ ਆਹ ਰੋਡ ਸ਼ੋਅ ਜਾ ਰਿਹਾ ਉਹ ਕਿਸੇ ਨਾ ਕਿਸੇ ਤਰ੍ਹਾਂ ਸਾਨੂੰ ਰੋਕਣਾ ਚਾਹੁੰਦੇ ਆ। ਪੁੱਛ ਰਹੇ ਆ ਤੁਸੀਂ ਕਿਉਂ ਇਹ ਤੁਸੀਂ ਪਰਮਿਸ਼ਨ ਨਹੀਂ ਲਈ। ਅਸੀਂ ਕਿਹਾ ਵੀ ਪਰਮਿਸ਼ਨ ਤਾਂ ਲਈ ਜੇ ਸਾਡਾ ਰੋਡ ਸ਼ੋਅ ਹੋਵੇ। ਸਾਡਾ ਤਾਂ ਤੂਫਾਨੀ ਦੌਰਾ ਹੈ, ਜਿਹੜਾ ਲੋਕਾਂ ਦਾ ਹਜੂਮ ਹੈ ਇਹ ਆਪ ਮੁਹਾਰਾ ਨਾ ਸਾਡੇ ਕਾਬੂ 'ਚ ਹੈ ਤੇ ਨਾ ਸਰਕਾਰਾਂ ਦੇ ਕਾਬੂ 'ਚ ਹੈ।
ਵੈਸੇ ਓਵਰਆਲ ਜੇ 13 ਸੀਟਾਂ ਦੀ ਗੱਲ ਕਰੀਏ, ਮੁੱਖ 3 ਸੀਟਾਂ ਦੇ ਮੁਕਾਬਲੇ ਜਿਹੜੇ ਦਿਲਚਸਪ ਬਣੇ ਹੋਏ ਆ, ਜੇ ਇਹਦੀ ਗੱਲ ਕਰੀਏ ਉਹਦੇ ਬਾਅਦ ਖਡੂਰ ਸਾਹਿਬ ਜਾਂ ਸੰਗਰੂਰ।
ਜੀ ਦੇਖੋ, ਖਡੂਰ ਸਾਹਿਬ ਤੇ ਜਿਹੜੀ ਆਹ ਸੀਟ ਹੈ, ਇਹ ਫਾਈਨਲੀ ਆ ਕੇ ਜਿੱਤ ਤੇ ਆ, ਇਹ ਤੇ ਵੱਡੀ ਲੀਡ ਤੇ ਗੱਲ ਖੜੀ ਆ। ਜਿਹੜੀ ਸੰਗਰੂਰ ਹੈ, ਸੰਗਰੂਰ ਦੀ ਸੀਟ ਹੈ ਜਿਹੜੀ, ਉਹਦੇ ਵਿੱਚ ਵੀ ਅਸੀਂ ਵੱਡੀ ਗਿਣਤੀ ਦੇ ਵਿੱਚ ਮਾਨ ਸਾਹਿਬ ਆ ਜਿਹੜਾ ਅੱਗੇ ਜਾ ਰਹੇ ਆ।
ਹਾਂ ਹਾਂ, ਬਿਲਕੁਲ ਜੀ, ਧੰਨਵਾਦ ਜੀ। ਮੈਂ ਸਰਬਜੀਤ ਸਿੰਘ ਮਲੋਆ ਸਾਡੇ ਨਾਲ। ਮਲੋਆ ਸਾਹਿਬ, ਚੜ੍ਹਦੀ ਕਲਾ ਚੋਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਲੋਆ ਸਾਹਿਬ, ਕਿਵੇਂ ਵੇਖ ਰਹੇ ਹੋ ਨੌਜਵਾਨਾਂ ਦਾ ਇਕੱਠ ਜਿਹੜਾ ਤੁਹਾਡੇ ਨਾਲ?
ਮੈਨੂੰ ਤਾਂ ਸਮਝ ਨਹੀਂ ਆਉਂਦਾ ਜੀ, ਅਸੀਂ ਕਿਸੇ ਦੇ ਤੇਲ ਨਹੀਂ ਪਵਾਉਂਦੇ, ਕਿਸੇ ਨੂੰ ਬੁਲਾਉਂਦੇ ਨਹੀਂ ਜ਼ਿਆਦਾ, ਮਤਲਬ ਐਵੇਂ ਅਸੀਂ ਸਿਰਫ ਉਹੀ ਰੂਟ ਰੱਖਦੇ ਆਪਣਾ। ਪਿੰਡਾਂ ਦਾ ਇੰਨਾ ਉਤਸ਼ਾਹ ਹੈ ਸੰਗਤ ਦਾ, ਪਤਾ ਹੀ ਨਹੀਂ ਲੱਗਦਾ ਜੀ ਕਿੱਥੋਂ ਆ ਜਾਂਦੇ ਆ।
ਆਪ ਮੁਹਾਰੇ ਆ ਸਾਰਾ। ਮੈਂ ਵੀ ਰਾਮ ਸਿੰਘ ਨਾਲ ਗੱਲ ਕਰ ਰਿਹਾ, ਆਪ ਮੁਹਾਰੇ ਇਕੱਠ ਹੈ ਕਹਿੰਦੇ ਸਾਰੇ।
ਮੁਹਾਰੇ ਇਕੱਠ ਹੈ ਜੀ, ਇੰਨਾ ਪਿਆਰ ਹੈ। ਮੇਰੇ ਕੋਲ ਇਹ ਤਾਂ ਲਫ਼ਜ਼ ਨਹੀਂ ਹੈ ਬਈ ਇਹਨਾਂ ਨੂੰ ਮੈਂ ਕਹਾਂ ਕਿ ਜੇ ਧੰਨਵਾਦ ਕਰਦਾ ਤਾਂ ਵੀ ਛੋਟਾ ਅੱਖਰ ਹੈ ਬਹੁਤ।
ਪਿੰਡਾਂ ਦਾ ਦੌਰਾ ਹੀ ਦਿੱਤਾ ਸੀ ਭਾਈ ਸਾਹਿਬ ਨੇ ਵੀ ਅਸੀਂ ਕੁਝ ਪਿੰਡਾਂ 'ਚ ਆਵਾਂਗੇ ਤੁਹਾਡੇ ਕੋਲੇ, ਪਰ ਜਿਹੜਾ
ਇਹ ਤੇ ਰੋਡ ਸ਼ੋਅ ਬਣ ਗਿਆ ਜੀ, ਮੈਂ ਸਵੇਰ ਦਾ ਵੇਖ ਰਿਹਾ, ਲੱਗਦਾ ਰੋਡ ਸ਼ੋਅ ਸੀ। ਮੈਂ ਰੋਡ ਸ਼ੋਅ ਹੀ ਕਹਿ ਰਿਹਾ ਜੀ।
ਭਾਈ ਜੀ, ਰੋਜ਼ ਹੀ ਐਵੇਂ ਹੀ ਹੁੰਦਾ ਹੈ, ਇੱਕ ਦਿਨ ਦੀ ਗੱਲ ਨਹੀਂ ਹੈ, ਇੱਕ ਦਿਨ ਦੀ ਗੱਲ ਨਹੀਂ ਹੈ, ਰੋਜ਼ ਹੀ ਇੰਨਾ ਪਿਆਰ ਮਿਲਦਾ।
1 ਤਰੀਕ ਦੀ VOTING ਆ, 4 ਨੂੰ ਰਿਜ਼ਲਟ ਆ, ਕੀ ਆਸ ਆ ਤੁਹਾਨੂੰ ਸੰਗਤ ਤੋਂ?
ਹੁਣ ਭਾਈ ਜੀ ਆਸ ਹਲੇ ਵੀ ਤੁਹਾਨੂੰ ਕੀ ਲੱਗਦਾ ਹੈ?
ਮੈਂ ਫਿਰ ਵੀ ਤੁਹਾਡੇ ਮੂੰਹੋਂ ਸੁਣਨਾ, ਕਿਉਂਕਿ 1 ਤਰੀਕ ਨੂੰ ਉਹੀ ਦਿਹਾੜੇ ਆ ਜਿਹੜੇ ਦਿਹਾੜੇ ਸ਼ਹੀਦੀ ਦਿਹਾੜੇ ਆ ਰਹੇ।
ਦੇਖੋ ਜੀ, ਸਾਨੂੰ ਵੋਟ ਪਾਊਗੀ 70 ਪੈਸੇ, ਉਹਨਾਂ ਨੂੰ ਪਾਊਗੀ 30 ਪੈਸੇ। ਅਸੀਂ ਕੋਈ ਜਿੱਤ ਦਾ ਜਸ਼ਨ ਨਹੀਂ ਮਨਾਉਣਾ। ਅਸੀਂ ਸਾਰੇ ਮੇਰੇ ਮੁੰਡਿਆਂ ਨੂੰ ਬੇਨਤੀ ਹੈ ਬਈ ਆਪਾਂ ਉਸ ਤੋਂ ਅਕਾਲ ਤਖਤ ਸਾਹਿਬ ਤੇ ਪਹਿਲੀ ਗੋਲੀ ਚੱਲੀ ਸੀ, ਆਪਾਂ ਕਾਲੀਆਂ ਪੱਗਾਂ ਬੰਨਣੀਆਂ, ਜਾਂ ਖੱਟੀਆਂ ਜਾਂ ਕਾਲੀਆਂ, ਬਸ। ਕੋਈ ਖੁਸ਼ੀ ਨਹੀਂ ਮਨਾਉਣੀ, ਕੋਈ ਬੰਬ ਨਹੀਂ ਚਲਾਉਣੇ, ਕੋਈ ਢੋਲੀ ਨਹੀਂ, ਕੋਈ ਪਟਾਕੇ ਨਹੀਂ, ਕੋਈ ਲੱਡੂ ਨਹੀਂ। 6 ਤਰੀਕ ਤੋਂ ਬਾਅਦ ਕਰਾਂਗੇ ਜੋ ਕਰਾਂਗੇ।
ਫਿਰ ਆਪਾਂ ਦਸ਼ਮਲਵ ਜਵਾਹਰ ਸਾਹਿਬ, ਚੜ੍ਹਦੀ ਕਲਾ ਚੋਂ।
ਬਿਲਕੁਲ, ਇੱਕ ਮਿੰਟ, ਹੌਲੀ ਹੌਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਸੰਗਤ ਦਾ ਕੀ ਕਹਿਣਾ ਜੋ ਸੰਗਤ
ਸੰਗਤ ਦਾ ਮੈਨੂੰ ਐ ਲੱਗਦਾ ਜਿਵੇਂ ਸੰਗਤ ਦਾ ਜੋਸ਼ ਹੈ, 70-30 ਬਣ ਗਿਆ ਮਾਹੌਲ।
ਵੀਰ ਵੀ ਕਹਿ ਰਹੇ ਕਿ ਧੰਨਵਾਦ ਕਿਹੜੇ ਲਫ਼ਜ਼ਾਂ ਨਾਲ ਮੈਂ ਕਰਾਂ, ਕਿਉਂਕਿ ਜਿਹੜਾ ਆਪ ਮੁਹਾਰੇ।
ਬਿਲਕੁਲ ਜੀ, ਥਾਂ ਥਾਂ ਭਾਈ ਸਾਹਿਬ ਇਹੀ ਬੋਲ ਰਹੇ ਆ ਕਿ ਧੰਨਵਾਦ ਸ਼ਬਦ ਹੀ ਬਹੁਤ ਛੋਟਾ ਰਹਿ ਗਿਆ, ਕਹਿਣ ਦੀ ਗੱਲ ਹੀ ਨਹੀਂ ਰਹੀ। ਔਰ ਦੇਖ ਰਿਹਾ ਕਿ ਜਿਹੜਾ ਇਹ ਹਾਲ ਹੈ ਵੀ ਮੈਨੂੰ ਤੇ ਲੱਗਦਾ ਵੀ ਇਹ ਟੋਟਲ ਫੀਸ ਜਿੰਨੀ ਵੋਟ ਪੋਲਿੰਗ ਹੁੰਦੀ ਹੈ ਨਾ, ਤੇ ਉਹਦੇ 'ਚ 70 ਤੋਂ 80% ਇਕੱਲੇ ਭਾਈ ਸਰਬਜੀਤ ਸਿੰਘ ਦੀ ਵੋਟ ਹੈ, ਜਿਹੜਾ ਅੱਜ ਦਾ ਮਾਹੌਲ ਹੈ। ਹਾਂਜੀ, ਜਿਸ ਦਿਨ ਇਹ ਲਾਸਟ ਇੱਕ ਸਾਡੇ ਪਿੰਡਾਂ 'ਚ ਦੌਰਾ ਹੋਇਆ ਸੀ, ਦੀਨਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋ ਕੇ ਮਹਾਰਾਜ ਪਿੰਡ ਤੱਕ, ਉਸ ਤੋਂ ਪਹਿਲਾਂ ਜਿੰਨੇ ਮੁੱਖ ਟੀਵੀ ਚੈਨਲ ਸੀਗੇ ਉਹ ਕੱਲਾ ਕਾਂਗਰਸ, ਆਪ ਤੇ ਜਿਹੜਾ ਅਕਾਲੀ ਦਲ ਨੂੰ ਦਿਖਾ ਰਹੇ ਸੀ। ਭਾਈ ਸਰਬਜੀਤ ਸਿੰਘ ਨੂੰ ਕਿਸੇ ਮੁਕਾਬਲੇ 'ਚ ਨਹੀਂ ਸੀ ਲੈ ਰਹੇ।
ਪਰ ਜਿੱਦਣ ਦਾ ਉਹ ਮਾਰਚ ਹੋਇਆ, ਉਸ ਦਿਨ ਤੋਂ ਬਾਅਦ ਇਕੱਲੇ ਭਾਈ ਸਰਬਜੀਤ ਸਿੰਘ ਨੂੰ ਕਵਰ ਕਰ ਰਹੇ ਆ। ਕੱਲ ਦਾ ਮੇਰਾ ਇੱਕ ਪੋਸਟ ਦੇ ਉੱਤੇ ਮੇਨ ਰੋਡ ਨੰਬਰ ਸੀਗਾ, ਮੋਬਾਈਲ ਨੰਬਰ। ਮੈਨੂੰ ਘੱਟੋ ਘੱਟ ਵੀ 10 ਨੰਬਰ ਤਾਂ ਚੰਡੀਗੜ੍ਹ ਤੋਂ ਪ੍ਰੈਸ ਦੇ ਆਏ ਕਿ ਸਾਡੀ ਭਾਈ ਸਾਹਿਬ ਨਾਲ ਇੰਟਰਵਿਊ ਕਰਵਾਓ। ਤੇ ਮੈਂ ਕਿਹਾ ਵੀ ਮੇਰਾ ਤੇ ਖੁਦ ਨਹੀਂ ਕਨੈਕਟ ਹੋ ਰਿਹਾ, ਅੱਜ 10 ਦਿਨ ਹੋ ਗਏ, ਜਾ ਕੇ ਮਿਲ ਕੇ ਹੀ ਗੱਲ ਹੁੰਦੀ ਆ, ਫੋਨ ਤੇ ਗੱਲ ਨਹੀਂ ਹੁੰਦੀ।
ਤੇ ਆਪ ਮੁਹਾਰਾ ਇਕੱਠ। ਧੰਨਵਾਦ ਭਾਈ ਸਾਹਿਬ। ਮੈਂ ਕੁਛ ਇੱਥੇ ਲੋਕ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲਈਏ, ਕਿਉਂਕਿ ਮਾਈਆਂ ਤੇ ਭੈਣਾਂ ਵੀ ਸਾਡੀਆਂ ਇੱਥੇ ਪਹੁੰਚੀਆਂ। ਹੋਰ ਜੀ ਮਾਤਾ ਜੀ, ਠੀਕ ਹੋ? ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਵੋਟਾਂ ਕਿੱਧਰਲੇ ਪਾਸੇ ਆ ਰਹੀ?
ਸਰਬਜੀਤ ਕੰਨੀ।
ਸਰਬਜੀਤ ਨੂੰ ਪਾਉਣੀ ਹੈ?
ਪੱਕਾ ਗੰਨੇ ਨੂੰ ਆ ਜੀ, ਸਰਬਜੀਤ ਸਿੰਘ ਖਾਲਸਾ।
ਰਾਜਸਥਾਨ ਨੂੰ ਪਾਵਾਂਗੇ ਬਾਈ, ਜਮਾ ਡਟ ਕੇ ਪਾਵਾਂਗੇ, ਹੋਰ ਵੀ ਪਵਾਵਾਂਗੇ।
ਤੁਹਾਡਾ ਪਿੰਡ ਇਹੋ ਹੀ ਹੈ ਜੀ?
ਇਹੀ ਪਿੰਡ ਹੈ ਜੀ ਸਾਡਾ, ਹਾਂ, ਖੁਰਦ।
ਸਾਡੀ ਸੰਧੂ ਖੁਰਦ।
ਸੰਧੂ ਖੁਰਦ ਦੀ ਕਿੰਨੀ ਵੋਟ ਆ ਤਕਰੀਬਨ ਭਾਈ ਸਾਹਿਬ ਵਾਲੇ ਪਾਸੇ?
ਤਕਰੀਬਨ ਸਾਡੀ ਸਾਰੀ ਵੋਟ ਲਾ ਲਓ ਜੀ, ਅਸੀਂ ਸਾਰੇ ਜਿੰਨੇ
ਹਾਂ, ਸਾਰੇ ਪਿੰਡ ਦੀ ਕੋਈ ਵੋਟ ਆ ਸਾਡੀ ਤਾਂ।
ਸੀਗੇ, ਅਸੀਂ ਅਕਾਲੀ ਆ, ਜੋ ਵੀ ਹੈ, ਸਾਡੇ ਸਾਰੇ ਸਾਡੇ ਭਰਾ ਸਾਡੇ ਨਾਲ ਆ, ਐਸੀ ਕੋਈ।
ਹੋਰ ਜੀ, ਇਹੋ ਹੀ ਪਿੰਡ ਆ ਤੁਹਾਡਾ?
ਹਾਂਜੀ।
ਕਿਵੇਂ ਲੱਗਦਾ ਇਸ ਵਾਰ ਅਕਾਲੀ, ਕਾਂਗਰਸੀ, aam aadmi party, ਸਰਬਜੀਤ ਸਿੰਘ ਮਲੋਆ ਜਾਂ ਬੀਜੇਪੀ?
ਕਿਵੇਂ ਵੀ ਇਹ ਗੰਨੇ ਨੂੰ ਪਾਵਾਂਗੇ ਜੀ ਤਾਂ।
ਗੰਨੇ ਨੂੰ ਪੈਣਗੇ।
ਹਾਂ।
ਕਿਹੜਾ ਪਿੰਡ ਜੀ ਆਪਣਾ?
ਸੰਧੂ ਖੁਰਦ ਜੀ।
ਸੰਧੂ ਖੁਰਦ। ਕਿੱਧਰਲੇ ਪਾਸੇ ਭੁਗਤ ਰਹੀਆਂ ਵੋਟਾਂ ਯਾਰ ਕੀ ਸੰਧੂ ਖੁਰਦ ਦੀਆਂ?
ਪੈਣਗੀਆਂ ਜੀ ਸਾਰੀਆਂ, ਹਾਂ, ਸਾਰੇ ਲੈ।
ਕਾਰਨ ਕੀ ਲੱਗਦਾ, ਸਰਬਜੀਤ ਵਾਲੇ ਪਾਸੇ ਝੁਕਾਅ ਕੀ ਲੱਗਦਾ?
ਪੂਰਾ ਲੱਗਦਾ ਜੀ, ਫੁੱਲ ਆ ਜੀ, ਹਾਂ, ਇਹੀ ਜਿੱਤਣਗੇ, ਹਾਂ।
ਧੰਨਵਾਦ ਜੀ। ਇੱਥੇ ਸਾਡੇ ਨਾਲ ਹੋਰ ਵੀ ਕੋਈ ਸੰਗਤ ਹੈਗੀ, ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ। ਬਾਬਾ ਜੀ, ਠੀਕ ਹੋ? ਚੜ੍ਹਦੀ ਕਲਾ 'ਚੋ? ਹੋਰ ਜੀ, ਕਿਵੇਂ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਬਹੁਤ ਜਿੰਨੀ ਕੁਰਬਾਨੀ ਕੀਤੀ ਅਸੀਂ ਵੋਟਾਂ ਰਾਹੀਂ ਉਹ ਤੋਂ ਦੁੱਗਣੀ ਕਰਾਂਗੇ, ਜਿੰਨੀ ਕੁਰਬਾਨੀ ਇਹਨਾਂ ਨੇ ਪਰਿਵਾਰ ਨੇ। ਹਾਂ, ਤੇ ਵੋਟਾਂ ਕੇ ਅਸੀਂ ਜਾਨ ਵੀ ਦੇਵਾਂਗੇ, ਵੋਟਾਂ ਦੀ ਗੱਲ ਕਿਹੜੀ ਹੈ? ਬੱਚਾ ਬੱਚੀ ਅਸੀਂ ਨਾ ਇਸ ਪਰਿਵਾਰ ਦੇ ਨਾਲ ਜੁੜਦੇ ਹੀ ਰਹਾਂਗੇ ਜ਼ਿੰਦਗੀ ਭਰ, ਜਿੱਤ ਹਾਰ ਤੋਂ ਬਗੈਰ ਵੀ ਜੁੜਦੇ ਰਹਾਂਗੇ।
ਪਰਿਵਾਰ ਦੇ ਨਾਲ ਜੁੜੇ ਰਹੋਗੇ। 40 ਸਾਲ ਤੋਂ ਵੈਸੇ ਪਰਿਵਾਰ ਦੇ ਨਾਲ ਜੁੜੇ ਸੰਗ ਨਾ।
ਭੁੱਲ ਨਹੀਂ ਸਕਦੇ।
40 ਸਾਲ ਤੋਂ ਲੋਕ ਉਹਨੂੰ ਯਾਦ ਕਰਦੇ ਸੀ ਉਸ ਯੋਧੇ ਨੂੰ।
ਅਸੀਂ ਇਸ ਇਤਿਹਾਸ ਨੂੰ ਜ਼ਿੰਦਗੀ ਭਰ ਭੁੱਲ ਨਹੀਂ ਸਕਦੇ। ਨਾਲੇ ਅਸੀਂ ਆਪਦੇ ਬੱਚਿਆਂ ਨੂੰ ਵੀ ਦੱਸ ਕੇ ਜਾਵਾਂਗੇ ਵੀ ਸਿੱਖ ਦੀ ਕੁਰਬਾਨੀ ਪੁੱਤ ਇਹੀ ਜਿਹੀ ਹੁੰਦੀ ਹੈ ਤੇ ਆਪਾਂ ਇਹੀ ਜਿਹੀ ਕੁਰਬਾਨੀ ਕਰਨੀ ਹੈ। ਆਉਣ ਵਾਲੀ ਪੀੜ੍ਹੀ ਨੂੰ ਵੀ ਅਸੀਂ ਜਾਗਰਤ ਕਰਾਂਗੇ।
ਬਈ 4 ਦਹਾਕੇ ਹੋ ਗਏ ਆ, 40 ਸਾਲ ਹੋ ਗਏ ਆ ਦਰਬਾਰ ਸਾਹਿਬ ਤੇ, ਅਕਾਲ ਤਖਤ ਸਾਹਿਬ ਤੇ ਹਮਲਾ ਕੀਤੇ ਨੂੰ ਉਹ ਜ਼ਾਲਮ ਸਰਕਾਰ ਵੱਲੋਂ, ਤੇ 40 ਸਾਲਾਂ ਬਾਅਦ ਇਹ ਜਿਹੜਾ ਇਤਿਹਾਸ ਦੁਹਰਾਉਣ ਜਾ ਰਹੇ ਹੋ, ਕੀ ਲੱਗਦਾ ਸਰਬਜੀਤ ਸਿੰਘ ਮਲੋਆ ਇਹ ਸੀਟ ਕੱਢ ਜਾਣਗੇ?
ਜਿੱਤ ਤੋਂ ਬਗੈਰ ਵੀ ਅਸੀਂ 24 ਘੰਟੇ ਨਾਲ ਹਾਂ, ਜਿੱਤ ਤੋਂ ਬਾਅਦ ਵੀ ਨਾਲ ਹਾਂ, ਅਸੀਂ ਟੁੱਟਣ ਵਾਲੇ ਅਸੀਂ ਹਾਂ ਨਹੀਂ ਇਸ ਇਤਿਹਾਸ ਨੂੰ।
ਬਾਈ, ਕੀ ਨਾਂ ਜੀ, ਕਿਹੜਾ ਇਲਾਕਾ ਤੁਹਾਡਾ?
ਮੇਰਾ ਇਹੀ ਪਿੰਡ ਹੈ, ਦਰਬਾਰ ਸਿੰਘ ਮੇਰਾ ਨਾਮ ਆ। ਗੁਰੂ ਘਰ ਦੀ ਮੈਂ ਸੇਵਾ ਕਰਦਾ, ਲੰਗਰ ਦੀ ਸੁਬਾਹ ਸ਼ਾਮ ਦੋ ਵੇਲੇ।
ਨੌਜਵਾਨ ਵੀਰ ਵੀ ਸਾਡੇ ਨਾਲ ਆਪਾਂ। ਬਾਬਾ ਜੀ, ਫੇਰ ਮੈਂ ਤੁਹਾਡੇ ਲਾਉਣਾ। ਹੋਰ ਵੀਰ ਜੀ, ਕੀ ਸ਼ੁਭ ਨਾਮ ਆਪਣਾ?
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਸਿੰਘ, ਕਿਹੜਾ ਇਲਾਕਾ ਜੀ ਆ?
ਬਠਿੰਡਾ ਜ਼ਿਲ੍ਹਾ ਹੀ ਹੈ ਜੀ, ਹਾਂਜੀ।
ਤੇ ਕਿਵੇਂ ਲੱਗਦਾ ਫਰੀਦਕੋਟ ਜੋ ਅੱਜ ਤੁਸੀਂ ਫਰੀਦਕੋਟ ਕਿਹੜੇ ਪਾਸੇ ਜਾ ਰਹੇ ਆ?
ਜਿੱਤੂਗਾ ਜੀ ਲੀਡ ਨਾ, ਹਾਂ ਬਿਲਕੁਲ ਆ।
ਜਿੱਤਣਗੇ ਭਾਈ ਸਾਹਿਬ, ਹਾਂ, ਬਹੁਤ ਵੱਡੀ ਲੀਡ ਨਾਲ ਜਿੱਤਣਗੇ।
4 ਦਹਾਕੇ ਦਾ ਸਫ਼ਰ, ਉਹ ਵੀਰ ਯਾਦ ਕਰ ਰਿਹਾ ਸੀ ਹੁਣੇ, ਕਹਿ ਰਿਹਾ ਸੀ ਕਿ ਅੱਜ ਤੋਂ 40 ਸਾਲ ਪਹਿਲਾਂ ਦੀ ਗੱਲ ਆ, ਜਦੋਂ ਦਰਬਾਰ ਸਾਹਿਬ ਤੇ, ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਸੀ ਤੇ ਜੂਨ 84 ਤੋਂ ਬਾਅਦ ਦੇ ਵਿੱਚ ਨਵੰਬਰ 84 ਚ ਜੋ ਹੋਇਆ, ਉਹ ਟੀਸੀ ਦਾ ਬੇਰ ਉਹ ਭਾਈ ਬੇਅੰਤ ਸਿੰਘ ਨੇ, ਉਹਦਾ ਪਰਿਵਾਰ ਅੱਜ ਚੋਣ ਮੈਦਾਨ ਦੇ ਵਿੱਚ ਖੜਿਆ ਹੈਗਾ। ਕੀ ਲੱਗਦਾ ਫਰੀਦਕੋਟ ਵਾਲੇ ਸਾਥ ਦੇਣਗੇ ਪੂਰਾ?
ਬਿਲਕੁਲ ਸਾਥ ਦੇ ਰਿਹਾ ਜੀ, ਲਹਿਰ ਬਣੀ ਹੋਈ ਆ ਤੇ ਤਕਰੀਬਨ ਵੱਡੀ ਲੀਡ ਨਾਲ ਜਿੱਤਣ ਜਾ ਰਿਹਾ ਜੀ।
ਸਰਕਾਰ ਵਾਲਾ ਪੱਖ ਕਿਵੇਂ ਵੇਖਦੇ ਹੋ? ਉੱਧਰ aam aadmi party ਹੋਵੇ, ਕਾਂਗਰਸ ਆ, ਅਕਾਲੀ ਦਲ ਆ, ਬੀਜੇਪੀ ਆ।
ਗੱਲ ਕੁਰਬਾਨੀ ਦੀ ਹੈ ਜੀ, ਕੁਰਬਾਨੀ ਵੱਡੀ ਦਿੱਤੀ ਹੈ। ਦੇਖੋ 40 ਸਾਲ ਹੋ ਗਏ ਨੇ ਜੇ ਅੰਮ੍ਰਿਤਸਰ ਸਰਦਾਰ ਬੇਅੰਤ ਸਿੰਘ ਨੇ ਕੁਰਬਾਨੀ ਦਿੱਤੀ ਹੈ। ਦੇਖੋ ਆਪਦੇ ਬੱਚੇ ਨਹੀਂ ਵੇਖੇ, ਪਰਿਵਾਰ ਨਹੀਂ ਵੇਖਿਆ, ਬੱਚਿਆਂ ਦਾ ਮੋਹ ਛੱਡਿਆ। ਕਿੱਡੀ ਵੱਡੀ ਪੋਸਟ ਸੀਗੀ, ਕਿੱਡੀ ਵੱਡੀ ਪੋਸਟ ਸੀਗੀ, ਐਡੀ ਵੱਡੀ ਪੋਸਟ ਛੱਡਣੀ, ਕੋਈ ਕਿਸੇ ਨੂੰ ਚਪੜਾਸੀ ਨੌਕਰੀ ਮਿਲਦੀ ਹੈ, ਚਪੜਾਸੀ ਨੌਕਰੀ ਨਹੀਂ ਛੱਡਦਾ ਅਗਲਾ। ਤੇ ਅੱਜ ਇਹਨਾਂ ਨੂੰ ਲੋਕਾਂ ਤੋਂ ਵੋਟਾਂ ਮੰਗਣ ਦੀ ਕੀ ਲੋੜ ਸੀਗੀ? ਇਹ ਤਾਂ ਵੱਡੇ ਆਫੀਸਰ ਹੁੰਦੇ, ਇਹ ਤਾਂ ਨਜ਼ਾਰੇ ਲੈਂਦੇ ਮੌਜ ਨਾਲ ਸੀ। ਇਹਨਾਂ ਨੂੰ ਕੀ ਲੋੜ ਸੀ ਲੋਕਾਂ ਕੋਲੇ ਆ ਕੇ ਵੋਟਾਂ ਮੰਗਣ ਦੀ? ਇਹ ਤਾਂ ਜੇ ਸਿੱਖ ਕੌਮ ਦੀ ਲੱਥੀ ਹੋਈ ਪੱਗ ਸਿਰ ਤੇ ਧਰੀ ਹੈ ਤਾਂ ਇਹ ਕੇਵਲ ਸਿਰਫ ਸਰਦਾਰ ਬੇਅੰਤ ਸਿੰਘ ਤੇ ਉਹਨਾਂ ਦੇ ਨਾਲ ਸਤਵੰਤ ਸਿੰਘ ਤੇ ਕੇਹਰ ਸਿੰਘ, ਉਹਨਾਂ ਨੂੰ ਵੀ ਨਾਲ ਭੁੱਲਣਾ ਨਹੀਂ ਚਾਹੀਦਾ।
ਫਰੀਦਕੋਟ ਦੇ ਵਿੱਚ ਅਸੀਂ ਇਸ ਟਾਈਮ ਫਰੀਦਕੋਟ ਦੇ ਵਿੱਚ ਆਜ਼ਾਦ ਉਮੀਦਵਾਰ ਪੋਸਟਰ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੇ ਆ। ਲੋਕ ਸਭਾ ਹਲਕਾ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ, ਪੰਜਾਬੀਓ ਅਣਖਿਓ, ਤੁਹਾਡੀ ਇੱਕ ਵੋਟ, ਇੱਕ ਇੱਕ ਵੋਟ ਪੰਦੋਖੇ ਵਾਲੀ ਕਰਾਰੀ ਚੋਟ, ਸਿੱਖ ਕੌਮ ਦੀ ਅਣਖ ਤੇ ਗੈਰਤ ਦੀ ਖਾਤਰ ਸ਼ਹੀਦ ਹੋਣ ਵਾਲੇ ਸਰਦਾਰ ਬੇਅੰਤ ਸਿੰਘ ਦੇ ਸੁਪੁੱਤਰ ਸਰਦਾਰ ਸਰਬਜੀਤ ਸਿੰਘ ਖਾਲਸਾ ਨੂੰ ਆਪਣਾ ਕੀਮਤੀ ਵੋਟ ਪਾ ਕੇ ਕਾਮਯਾਬ ਕਰੋ। ਹੁਣ ਵਕਤ ਸੰਭਾਲੋ, ਇੱਕ ਇੱਕ ਵੋਟ ਗੰਨਾ ਕਿਸਾਨ ਚੋਣ ਨਿਸ਼ਾਨ ਤੇ ਪਾਓ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਤਸਵੀਰ ਲੱਗੀ ਆ। ਸ਼ਹੀਦ ਭਾਈ ਬੇਅੰਤ ਸਿੰਘ ਦਾ ਜ਼ਿਕਰ ਕਰ ਰਹੇ ਆ, ਸ਼ਹੀਦ ਭਾਈ ਸਤਵੰਤ ਸਿੰਘ ਦਾ ਜ਼ਿਕਰ ਕਰ ਰਹੇ ਆ, ਕੇਹਰ ਸਿੰਘ ਦਾ ਜ਼ਿਕਰ ਕਰ ਰਹੇ ਆ। ਸਾਰੀਆਂ ਤਸਵੀਰਾਂ ਨਾਲ ਨਾਲ ਲੱਗੀਆਂ ਵਾ। ਬਜ਼ੁਰਗ ਬਾਬੇ ਵੀ ਸਾਡੇ ਨਾਲ ਆ। ਹੋਰ ਜੀ ਬਾਬਾ ਜੀ, ਚੜ੍ਹਦੀ ਕਲਾ ਚ? ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਪੂਰਾ। ਵਾਹਿਗੁਰੂ ਜੀ ਕੀ ਫਤਿਹ ਜੀ।
ਇਸ ਵਾਰ ਕਿਵੇਂ ਆ ਪਿੰਡ ਦਾ ਮਾਹੌਲ?
ਪਿੰਡ ਦਾ ਮਾਹੌਲ ਠੀਕ ਆ ਜੀ, ਤੁਹਾਨੂੰ ਪਤਾ ਹੀ ਲੱਗ, ਵੇਖ ਲਓ ਕਿਵੇਂ ਆ।
ਕਿਹੜੇ ਪਾਸੇ ਵੋਟਾਂ ਪੈਣਗੀਆਂ ਇਸ ਵਾਰ ਜ਼ਿਆਦਾ?
ਵੋਟਾਂ ਅਸੀਂ ਤਾਂ ਇਸੇ ਨੂੰ ਪਾਉਣੀਆਂ,
ਸਰਬਜੀਤ ਸਿੰਘ ਨੂੰ ਜੀ।
ਹੋਰ ਨਹੀਂ ਅਸੀਂ ਪਾਉਣੀ।
ਵੈਸੇ ਕਿੱਦਾਂ ਵਾ ਮਾਹੌਲ, ਇਲਾਕੇ ਦਾ ਮਾਹੌਲ?
ਇਲਾਕੇ ਦਾ ਮਾਹੌਲ ਵੀ ਠੀਕ ਆ ਜੀ, ਅੱਗੇ ਨਾਲੋਂ ਤਾਂ ਬਹੁਤ ਠੀਕ ਆ ਜੀ। ਜੇ ਤਾਂ ਮੈਂ ਕਹਿੰਦਾ ਜੇ ਕੋਈ ਸਿੱਖ ਦਾ ਪੁੱਤ ਹੀ ਨਾ ਹੋਇਆ ਤਾਂ ਭਾਵੇਂ ਦੂਜੇ ਪਾਸੇ ਤੁਰ ਜੇ। ਮੈਂ ਤਾਂ ਇਹ ਕਹਿੰਦਾ ਸਿੱਖ ਕੌਮ ਨੂੰ ਅਣਖ ਨਾ ਜਿਉਣਾ ਚਾਹੀਦਾ, ਜਿਨ੍ਹਾਂ ਨੇ ਪੱਗ ਲਾਹ ਕੇ ਸਾਡੀ ਲਹੀ ਵੀ ਪੱਗ ਨੂੰ ਦੁਬਾਰੇ ਧਰੀ ਹੈ ਸਿਰ ਤੇ।
ਬਾਬਾ ਜੀ, ਸਰਕਾਰਾਂ ਕਿਵੇਂ ਵੇਖਦੇ ਹੋ? aam aadmi party ਦੇ ਉਮੀਦਵਾਰ ਤੁਹਾਡੇ ਹਲਕੇ ਦੇ ਵਿੱਚ ਆ, ਕਾਂਗਰਸ ਦੇ ਵੀ ਆ,
ਇਹ ਤਾਂ ਜੀ ਆਈ ਜਾਣਗੀਆਂ, ਇਹ ਤਾਂ ਇਹਨਾਂ ਨੇ ਆਹ ਪੱਗ ਲਾਹ ਲਈ ਉਹ ਤੇ ਉਹ ਪੱਗ ਲਾਹ ਲਈ ਉਹ ਤੇ ਆਹ ਧੜਾ ਧੜ ਪਿਛਲੀਆਂ ਸੁਣਦੇ ਨਹੀਂ ਰੋਜ਼ ਦਲ ਬਦਲੀਆਂ ਹੋਈ ਜਾਂਦੀਆਂ, ਇਹਦਾ ਇਹ ਦਲ ਬਦਲੂ ਆ ਜੀ।
ਦਲ ਬਦਲੀਆਂ ਹੋ ਰਹੀਆਂ ਜਿਹੜੀਆਂ। ਦਲ ਬਦਲੀ ਦੀ ਰਾਜਨੀਤੀ ਚੰਗੀ ਆ ਕਿ ਮਾੜੀ ਆ, ਤੁਹਾਨੂੰ ਕੀ ਲੱਗਦਾ?
ਮੈਂ ਤਾਂ ਇਹਨੂੰ ਚੰਗੀ ਨਹੀਂ ਸਮਝਦਾ। ਕੋਈ ਗੱਲ ਆ ਜੀ, ਇੱਕ ਸਟੈਂਡ ਤੇ ਖੜ੍ਹ ਜਾਓ।
ਕੀ ਪਾਰਟੀ ਨਾ ਹੋ ਤੇ ਇੱਕ ਸਟੈਂਡ ਤੇ ਰਹੋ।
ਹਾਂ, ਇੱਕ ਸਟੈਂਡ ਤੇ ਰਹਿ ਜੀ ਰਹਿਣੀ।
ਵੈਸੇ ਸਵੇਰੇ ਕਿਤੇ ਹੁੰਦੇ ਬਾਬਾ ਜੀ, ਸ਼ਾਮਾਂ ਨੂੰ ਕਿਤੇ ਉਮੀਦਵਾਰ ਦਾ ਪਤਾ ਲੱਗਦਾ, ਤੀਸਰੇ ਦਿਨ ਕਿਤੇ ਹੁੰਦਾ।
ਇਹ ਉਮੀਦਵਾਰ ਜੀ ਸਾਰੇ ਜਿਹੜੇ ਬਣਦੇ ਆ ਨਾ, ਸਾਰੇ ਪੈਸੇ ਦੇ ਲਾਲਚ ਨਾਲ ਬਣਦੇ ਆ। ਧਰਮ ਦੀ ਖਾਤਰ, ਯਾਦਗਿਰੀ ਦੀ ਖਾਤਰ ਟਾਵਾਂ ਟਾਵਾਂ ਬਣਦਾ। ਜਿਵੇਂ ਬੇਅੰਤ ਸਿੰਘ ਇਹਨਾਂ ਦਾ ਪਰਿਵਾਰ ਬਣਿਆ, ਅਸੀਂ ਇਹਨਾਂ ਨੂੰ ਭੁੱਲ ਨਹੀਂ ਸਕਦੇ।
ਹੋਰ ਜੀ ਬਾਬਾ ਜੀ, ਤੁਹਾਡਾ ਵੀ ਇਹੋ ਪਿੰਡ ਆ?
ਇਹੀ ਪਿੰਡ ਹੈ ਜੀ।
ਪਿੰਡ ਕਿਵੇਂ, ਸੰਧੂ ਖੁਰਦ ਕਿ ਸੰਧੂ ਕਲਾਂ ਹੈ?
ਸੰਧੂ ਖੁਰਦ ਜੀ।
ਸੰਧੂ ਖੁਰਦ ਆ। ਸੰਧੂ ਖੁਰਦ ਦੀ ਵੋਟ ਇਸ ਵਾਰ ਜ਼ਿਆਦਾ ਵੋਟ ਕਿੱਧਰ ਹੋਊ?
ਇੱਧਰ ਹੀ ਆਪਣੇ ਕੰਨੀ। ਹਾਂਜੀ ਹਾਂਜੀ ਹਾਂਜੀ।
ਕਾਰਨ ਸ਼ਹੀਦ ਬੇਅੰਤ ਸਿੰਘ ਦੇ ਸੁਪੁੱਤਰ ਹੋਣ ਦੇ ਨਾਤੇ?
ਹਾਂਜੀ।
ਪੰਥਕ ਵੋਟ ਮੰਨਦੇ ਹੋ ਤੁਸੀਂ ਇਹਨੂੰ? ਪੰਥਕ ਵੋਟ ਸਾਰੀ ਪੈ ਜਾਊਗੀ?
ਪੈ ਜੂ, ਪੈ ਜੂ।
ਜਿੱਤ ਹੋ ਜੂ ਲੱਗਦਾ ਤੁਹਾਨੂੰ?
ਜਿੱਤ ਹੋ ਜੂ।
ਦੂਜੇ ਪਾਸੇ ਜੇ ਆਪਾਂ ਸਰਕਾਰ ਦੀ ਗੱਲ ਕਰਦੇ ਹਾਂ, ਸਰਕਾਰ Congress, Aam Aadmi Party, BJP, Akali Dal, ਉਹਨਾਂ ਨੂੰ ਕਿਵੇਂ ਵੇਖਦੇ ਹੋ, ਕਿਹੜੇ ਪਾਲੇ 'ਚ ਰੱਖਦੇ ਹੋ?
ਇਹ ਕੋਈ ਠੀਕ ਨਹੀਂ।
ਠੀਕ ਨਹੀਂ ਲੱਗਦਾ
ਨਾ।
ਕਿਵੇਂ ਜੀ?
ਬਾਕੀ ਪਾਰਟੀਆਂ ਵਾ ਜਾਂ ਪਾਰਟੀਬਾਜ਼ੀ ਤੌਰ ਤੇ ਸਰਕਾਰ ਦੇ 92 ਐਮਐਲਏ ਸੀ, 92 ਐਮਐਲਏ ਵਧਾ ਕੇ ਦਿੱਤੇ ਸੀ, ਇਸ ਵਾਰ ਮੋਹ ਭੰਗ ਹੋਇਆ ਲੱਗਦਾ ਉਸ ਲੋਕਾਂ ਦਾ।
ਮੋਹ ਭੰਗ ਆਇਆ ਜੀ, ਮਤਲਬ ਲੋਕ ਸੰਤੁਸ਼ਟ ਨਹੀਂ ਹੈਗੇ। ਹਾਂ, ਮੋਹ ਭੰਗ ਇਹ ਆ ਵੀ ਜਿਹੜੇ ਕੁਝ ਵਾਅਦੇ ਕੀਤੇ ਸੀਗੇ ਉਹ ਪੂਰੇ ਖਰੇ ਨਹੀਂ ਉਤਰੇ, ਲੋਕ ਸੰਤੁਸ਼ਟ ਨਹੀਂ ਹੈਗੇ। ਬਾਕੀ ਗੱਲ ਇਹ ਹੈ ਵੀ ਜਿਹੜੀ ਇਹ ਉਮੀਦਵਾਰ ਆਪਣਾ ਸਰਬਜੀਤ ਸਿੰਘ ਖਾਲਸਾ ਜੀ ਖੜੇ ਹੋਏ ਆ, ਇਹ ਇੱਕ ਆਜ਼ਾਦ ਉਮੀਦਵਾਰ ਹੈ, ਪਾਰਟੀਆਂ ਤੋਂ ਉੱਪਰ ਉੱਠ ਕੇ ਆ। ਪਾਰਟੀ ਦਾ ਇਹਦੇ ਨਾਲ ਕੋਈ ਮਸਲਾ ਹੀ ਨਹੀਂ, ਕੋਈ ਮਸਲਾ ਨਹੀਂ। ਉਹ ਆਜ਼ਾਦ ਉਮੀਦਵਾਰ, ਉਹ ਕਿਹੜਾ ਕਿਸੇ ਤੋਂ ਟਿਕਟ ਲੈ ਕੇ ਖੜੇ ਹੋਏ ਨੇ, ਉਹ ਤਾਂ ਪਾਰਟੀਆਂ ਤੋਂ ਉੱਪਰ ਉੱਠ ਕੇ ਗੱਲ ਆ। ਤੇ ਲੋਕ ਇਸ ਵਾਰ ਭਾਵ ਜੇ ਸਿੱਖਾਂ ਦੀ ਅਣਖ ਜਾਗਦੀ ਆ, ਜੇ ਗੈਰਤ ਹੈਗੀ ਆ, ਜੇ ਮਤਲਬ ਸਿੱਖਾਂ 'ਚ ਕੋਈ ਕਣਕੰਡਾ ਹੈਗਾ ਤਾਂ ਜ਼ਰੂਰ ਇਹਨਾਂ ਨੂੰ ਵੱਡੀ ਲੀਡ ਨਾਲ ਜਿਤਾਉਣਗੇ।
ਧੰਨਵਾਦ ਜੀ। ਫਰੀਦਕੋਟ ਹਲਕੇ ਦੇ ਵਿੱਚ ਸੀ ਤੇ ਫਰੀਦਕੋਟ ਹਲਕੇ ਦੇ ਵਿੱਚ ਪਤਾ ਲੱਗਾ ਕਿ ਇਹ ਭਾਈ ਸਾਹਿਬ ਦੇ ਹੱਕ ਦੇ ਵਿੱਚ ਚੋਣ ਰੈਲੀਆਂ ਛੋਟੇ ਛੋਟੇ ਪਿੰਡਾਂ ਦੇ ਵਿੱਚ ਰੱਖਿਆ ਸੀ, ਜਿਹੜੀਆਂ ਚੋਣ ਰੈਲੀਆਂ ਇੱਕ ਭਰਵੇਂ ਇਕੱਠ ਦੇ ਰੂਪ ਦੇ ਵਿੱਚ ਹੋਈਆਂ, ਜਿਹੜੇ ਰੋਡ ਸ਼ੋਅ ਬਣੇ। ਸੰਧੂ ਖੁਰਦ ਦੇ ਵਿੱਚ ਆ, ਸੰਧੂ ਖੁਰਦ ਵਾਲੇ ਕਹਿੰਦੇ ਆ, ਬਜ਼ੁਰਗ ਬਾਬੇ ਵੀ ਸੀ ਇੱਥੋਂ ਦੇ, ਨੌਜਵਾਨ ਵੀ ਸੀ, ਉਹਨਾਂ ਕਿਹਾ ਕਿ ਤਕਰੀਬਨ ਹੀ 70% ਤੋਂ ਵੱਧ ਵੋਟ ਜਿਹੜੀ ਆ ਸਾਡੀ ਇੱਧਰਲੇ ਪਾਸੇ ਜਾਊਗੀ। ਇਲਾਕੇ ਦੀ ਬਹੁਤਾਤ ਵੋਟ ਦੱਸਿਆ ਜਾ ਰਿਹਾ ਕਿ ਸਰਬਜੀਤ ਸਿੰਘ ਮਲੋਆ ਦੇ ਹੱਕ ਦੇ ਵਿੱਚ ਆ। ਦਿਨ ਸਰਬਜੀਤ ਸਿੰਘ ਮਲੋਆ ਵੀ ਦੱਸ ਕੇ ਗਏ ਆ ਕਿ 2 ਕੁ ਦਿਨ ਦਾ ਸਮਾਂ ਰਹਿ ਗਿਆ, ਉਹ ਤੋਂ ਬਾਅਦ ਦੇ 2 ਦਿਨ ਚੋਣ ਪ੍ਰਚਾਰ ਬੰਦ ਹੋ ਜਾਣਾ, ਫਿਰ ਵੋਟਾਂ 1 ਤਰੀਕ ਨੂੰ ਪੈਣੀਆਂ ਵਾ, 4 ਤਰੀਕ ਨੂੰ ਰਿਜ਼ਲਟ ਆਉਣਾ ਵਾ, ਨਤੀਜੇ ਤਾਂ ਸਾਫ਼ ਆ ਜਾਣਗੇ। ਪਰ ਇੱਕ ਹੋਰ ਵੀ ਸੁਨੇਹਾ ਦੇ ਗਏ ਆ, ਕਹਿੰਦੇ ਕਿ ਗੁਰੂ ਸਾਹਿਬ ਕਿਰਪਾ ਕਰ ਦੇਣ। ਭਾਈ ਸਰਬਜੀਤ ਸਿੰਘ ਨੇ ਕਿਹਾ ਗੁਰੂ ਸਾਹਿਬ ਕਿਰਪਾ ਕਰ ਦੇਣਗੇ, 4 ਤਰੀਕ ਨੂੰ ਜਸ਼ਨ ਨਹੀਂ ਮਨਾਏ ਜਾਣਗੇ। ਕਹਿੰਦੇ ਕਿ 1 ਤੋਂ 6 ਤਰੀਕ ਤੱਕ ਸ਼ਹੀਦੀਆਂ ਦੇਣਾ ਸਾਡੇ, ਅਸੀਂ ਗੁਰੂ ਘਰਾਂ 'ਚ ਨਤਮਸਤਕ ਜ਼ਰੂਰ ਹੋਵਾਂਗੇ, ਅਸੀਂ ਜਸ਼ਨ ਨਹੀਂ ਮਨਾਵਾਂਗੇ, ਕਿਉਂਕਿ ਉਹ ਜਸ਼ਨ ਮਨਾਉਣ ਦੇ ਦਿਨ ਨਹੀਂ ਹੈਗੇ। ਉਹਨਾਂ ਦਿਨਾਂ ਦੇ ਵਿੱਚ ਅਸੀਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਸ਼ਹੀਦਾਂ ਨੂੰ ਸਿਜਦਾ ਕਰਦੇ ਹਾਂ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਦਿੱਲੀ ਦੀ ਹਕੂਮਤ ਨੇ ਸਾਡੇ ਉੱਤੇ ਕਹਿਰ ਢਾਇਆ ਸੀ। ਉਸ ਕਹਿਰ ਦੀਆਂ ਬਾਤਾਂ ਜ਼ਰੂਰ ਪੈਣਗੀਆਂ। ਉਹਨਾਂ ਦਿਨਾਂ 'ਚ ਜਸ਼ਨ ਨਹੀਂ ਹੋਣਗੇ, ਜਸ਼ਨ ਮਨਾਉਣ ਵਾਸਤੇ ਸਾਡੇ ਕੋਲ ਬਹੁਤ ਦਿਨ ਹੋਣਗੇ, ਪਰ ਉਹਨਾਂ ਦਿਨਾਂ ਦੇ ਵਿੱਚ ਕੇਵਲ ਗੱਲਾਂ ਹੋਣਗੀਆਂ ਤੇ ਸ਼ਹੀਦਾਂ ਦੀਆਂ ਗਥਾਵਾਂ ਹੋਣਗੀਆਂ, ਸ਼ਹੀਦਾਂ ਦੀਆਂ ਗੱਲਾਂ ਹੋਣਗੀਆਂ ਤੇ ਨਾਲ ਦਿੱਲੀ ਹਕੂਮਤ ਨੇ ਜਿਹੜਾ ਕਹਿਰ ਢਾਇਆ ਸੀ ਉਹਦੀਆਂ ਜ਼ਰੂਰ ਅਸੀਂ ਗੱਲਾਂ ਕਰ ਸਕਦੇ ਹਾਂ। ਅਸੀਂ ਇਨਸਾਫ ਦੀ ਆਸ ਵੀ ਰੱਖਾਂਗੇ ਕਿ ਸ਼ਾਇਦ ਆਉਣ ਵਾਲੇ ਸਮੇਂ 'ਚ ਇਨਸਾਫ ਮਿਲੇ, ਪਰ ਇਨਸਾਫ 40 ਸਾਲ, 4 ਦਹਾਕੇ ਦੀ ਗੱਲ ਕਰਦੇ ਹਾਂ, ਅਜੇ ਤੱਕ ਨਹੀਂ ਮਿਲਿਆ ਤੇ ਹੋਰ ਇਨਸਾਫ ਦੀ ਗੁਹਾਰ ਕਿੱਥੋਂ ਲਗਾਉਣੀ ਆ। 1 ਤੋਂ 6 ਤੱਕ ਜਿੱਥੇ ਸ਼ਹੀਦਾਂ ਦੀਆਂ ਗੱਲਾਂ ਹੋਣੀਆਂ ਵਾ, ਨਤਮਸਤਕ ਹੋਣ ਸੰਗਤ ਜਿਹੜੀ ਹੈਗੀ ਆ ਦਰਬਾਰ ਸਾਹਿਬ ਹੋਊਗੀ, ਉੱਥੇ 1 ਤਰੀਕ ਦੀ VOTING ਆ ਤੇ 4 ਤਰੀਕ ਦਾ ਰਿਜ਼ਲਟ ਆ। ਪੰਜਾਬ ਦੀਆਂ 13 ਜ਼ੀਰੋ ਦੀ ਗੱਲ ਹੋ ਰਹੀ ਆ, 0-13 ਉਲਟ ਵੀ ਗੱਲ ਹੋ ਰਹੀ ਆ। ਚੰਡੀਗੜ੍ਹ ਦੀ ਸਰਕਾਰ ਕਹਿੰਦੀ ਆ ਕਿ ਅਸੀਂ ਜੋੜ ਕੇ 13 ਦੀ ਇੱਕ 14 ਕਰਕੇ ਲੈ ਕੇ ਜਾਵਾਂਗੇ। ਮਲੋਏ ਦੇ ਹੱਕ ਦੇ ਵਿੱਚ ਇਧਰਲੇ ਪਾਸੇ ਪ੍ਰਚਾਰ ਹੋ ਰਿਹਾ ਤੇ ਫਰੀਦਕੋਟ ਹਲਕਾ ਕਹਿੰਦਾ ਕਿ ਵੱਖਰੇ ਤੌਰ ਤੇ ਆ। ਸੰਗਰੂਰ ਹਲਕਾ ਕਹਿੰਦਾ ਕਿ ਉੱਥੋਂ ਸਿਮਰਨਜੀਤ ਸਿੰਘ ਮਾਨ ਜਿੱਤਣਗੇ। ਜੇ ਬਾਕੀ ਗੱਲ ਕਰਦੇ ਅਸੀਂ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਦੀ ਗੱਲ ਹੋ ਰਹੀ ਆ। ਜੇ 13-0 ਦੀ ਜਦੋਂ ਵਿਰੋਧੀਆਂ ਕੋਲ ਗੱਲ ਕਰਦੇ ਆ ਤੇ ਵਿਰੋਧੀ ਵੀ ਤੰਜ ਕੱਸਦੇ ਆ, ਕਹਿੰਦੇ ਕਿ 13-0 ਨਹੀਂ ਹੋਣਗੀਆਂ ਸਰਕਾਰ ਦੀਆਂ, 0-13 ਤੇ ਹੋ ਸਕਦੀਆਂ। ਦੇਖਦੇ ਆ, 1 ਤਰੀਕ ਦੀ VOTING ਆ, 4 ਤਰੀਕ ਨੂੰ ਰਿਜ਼ਲਟ ਆਉਣਾ ਵਾ, ਕੀ ਰਿਜ਼ਲਟ ਆਉਂਦਾ ਵਾ। ਥੋੜ੍ਹਾ ਜਿਹਾ ਸਮਾਂ, 2-4 ਦਿਨ ਦਾ ਇੰਤਜ਼ਾਰ ਕਰਨਾ ਪੈਣਾ ਵਾ। ਹੁਣ ਅਸੀਂ ਫਰੀਦਕੋਟ ਦੇ ਵਿੱਚ ਆ, ਕੋਸ਼ਿਸ਼ ਕਰਾਂਗੇ ਜਲਦੀ ਅਗਲੇ ਹਲਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।